Tarn Taran vigilance ਵਿਭਾਗ ਦੀ ਟੀਮ ਨੇ tarn taran ਸਿਵਲ ਹਸਪਤਾਲ ਦੇ SHO doctor Kawaljit Singh ਨੂੰ 50,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਦੱਸ ਦਿੰਦੇ ਹਾਂ ਕਿ ਸਿਵਲ ਹਸਪਤਾਲ ਦੀ ਕੰਟੀਨ ਨੂੰ ਲੈ ਕੇ ਉਸ ਵੱਲੋਂ 1 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ, ਜੋ ਕਿ ਉਸ ਵੱਲੋਂ 50,000 ਰੁਪਏ ਦੀ ਪਹਿਲੀ ਕਿਸ਼ਤ ਲੈਂਦੇ ਹੋਇਆ ਉਸ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ। tarn taran ਪੰਜਾਬ ਅੰਦਰ ਰਿਸ਼ਵਤ ਚੋਰੀ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਅੱਜ tarn taran vigilance ਵਿਭਾਗ ਦੀ ਟੀਮ ਵੱਲੋਂ tarn taran ਸਿਵਲ ਹਸਪਤਾਲ ਦੇ SHO doctor Kawaljit Singh ਨੂੰ 50,000 ਰੁਪਏ ਦੀ ਰਿਸ਼ਵਤ ਲੈਂਦਿਆਂ ਹੋਇਆਂ ਦਫ਼ਤਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਅਤੇ ਸਾਰੇ ਨੋਟ 5-500 ਵਾਲੇ ਸਨ। SHO doctor Kawaljit Singh SHO Tarn Taran civil ਹਸਪਤਾਲ ਦੇ ਖਿਲਾਫ ਥਾਣਾ vigilance ਵਿਭਾਗ ਅੰਮ੍ਰਿਤਸਰ ਵਿਖੇ ਮਾਮਲਾ ਦਰਜ ਕੀਤਾ ਗਿਆ।
ਬਾਅਦ ਭਾਈ ਇਹ ਜਿਹੜਾ ਸਾਡੇ ਹੀ ਠੇਕਾ ਲਿਆ ਆਪਣੇ ਕੰਟੀਨ ਦਾ ਆਪਣੇ ਕੋਲ, ਸਾਡੀ ਆਪਣੇ ਭਾਈ ਵਾਲੀ ਹੈ ਕੰਮ ਤਰ੍ਹਾਂ ਆਪਣੀ ਹਰਮਨਵੀਰ ਮਲਹਾਰ ਆ ਅਤੇ ਆਪਣੇ ਨਾਮ ਸੁਖਦੇਵ ਸਿੰਘ ਆ। ਅਤੇ ਸਾਡੀ ਕੰਟੀਨ ਦਾ ਸਾਨੂੰ ਪਿਛਲੇ ਸਾਲ ਵੀ ਕਾਫੀ ਲੋਸ ਹੋਇਆ ਵਾ, ਤਕਰੀਬਨ 3-3.5 ਲੱਖ ਦਾ ਘਾਟਾ ਪਿਆ ਵਾ। ਅਤੇ ਚਲੋ ਮੈਂ 2-4 ਮਹੀਨੇ 'ਚ ਮੈਂ ਗਾਂਹ ਪਿਛਾਂਹ ਰਿਹਾ, ਮੈਂ ਐਤਕੀ ਫਿਰ ਭਾਈ ਨਾਲ ਚਲੋ ਲੈ ਕੇ ਅਤੇ ਕੰਟੀਨ ਲਈ ਹੈ ਦੁਬਾਰਾ, ਮਤਲਬ ਵੱਧ ਸਾਨੂੰ ਠੇਕੇ 'ਤੇ ਦੇ ਗਏ, ਜਿੱਦਾਂ ਮੰਨ ਲਓ ਕੋਈ 10% ਨਾਲ ਵਾਧੇ 'ਤੇ ਦੇ ਗਏ ਅਤੇ ਫਿਰ ਤੁਹਾਨੂੰ ਦਿੱਤੀ। ਅਤੇ ਸਾਡਾ ਤਾਂ ਪਿਛਲਾ ਹੀ ਨਹੀਂ ਹਜੇ ਪੂਰਾ ਹੋਇਆ ਅਤੇ ਸਾਨੂੰ ਤਾਂ ਫਿਰ ਦੁਬਾਰਾ ਫਿਰ ਗਾੜੀ ਨੱਪਤਾ। ਸੋ ਅਸੀਂ ਇਹੋ ਮੰਗ ਕਰਾਂਗੇ ਵੀ ਸਾਨੂੰ ਆਹ ਠੇਕਾ ਜਿੰਨਾ ਵੱਧ ਤੋਂ ਹੁਣ ਘੱਟ ਤੋਂ ਘੱਟ ਘਟਾਇਆ ਜਾਵੇ, ਜਿਹੜਾ ਅਸੀਂ ਸਾਡਾ ਜਿਹੜਾ ਪਿਛਲਾ ਹਿਸਾਬ ਕਿਤਾਬ ਉਹ ਪੂਰਾ ਹੋਵੇ।
ਅੱਜ ਜਿਹੜਾ vigilance ਨੇ ਇਹਨਾਂ ਨੂੰ ਫੜ ਲਿਆ ਵਾ ਰਿਸ਼ਵਤ ਲੈਂਦਿਆਂ, ਤੇ ਉਹ 'ਤੇ ਕੀ ਕਾਰਵਾਈ ਦੀ ਮੰਗ ਕਰਦੇ ਜੀ?
ਇਹੋ ਜਿਹੇ ਅਫਸਰਾਂ ਤੇ ਕੀ ਹੋਣਾ?
ਵੇਖੋ, ਜਿਹੜੀ ਕਾਨੂੰਨੀ ਕਾਰਵਾਈ ਬਣਦੀ ਉਹ ਬਣਨੀ ਚਾਹੀਦੀ ਹੈ ਜੀ।
ਕੀ ਗੱਲ ਹੋਈ SMO ਸਾਹਿਬ ਵਾਲੀ ਜੀ?
ਇਹ ਜੀ ਜਨਵਰੀ 23 ਤੋਂ ਅਸੀਂ ਕੰਟੀਨ ਲਈ ਸੀ, ਮੇਰੇ ਬੇਟੇ ਹਰਮਨਵੀਰ ਸਿੰਘ ਤੇ ਸੁਖਦੇਵ ਭਾਈ ਨੇ। ਠੀਕ ਹੈ ਜੀ। ਸਾਡੀ ਇਹ ਫਰਮ ਬਣਾਈ ਹੈ Majha enterprises, Majha canteen civil hospital tarn taran। ਪਿਛਲੇ ਸਾਲ ਸਾਨੂੰ ਨਾ ਬਹੁਤ ਲੋਸ ਹੋਇਆ ਵੀ ਇੱਥੇ ਗਾਇਨੀ ਡਾਕਟਰ ਨਹੀਂ ਸੀ ਹੈਗੀ, ਖਾਣਾ ਖੂਣਾ ਨਹੀਂ ਸੀ ਆਉਂਦਾ, ਕੰਮ ਦਾ ਸਾਨੂੰ ਭੀੜ ਘੱਟ ਸੀ ਇੱਕ ਥੋੜ੍ਹਾ ਜਿਹਾ। ਸਾਡਾ ਨਾ 3.5 ਲੱਖ ਰੁਪਏ ਦਾ ਲੋਸ ਹੋਇਆ ਜੀ ਪਿਛਲੇ ਸਾਲ। ਤੇ ਐਤਕੀ ਅਸੀਂ ਡਾਕਟਰ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਡਾਕਟਰ ਸਾਹਿਬ ਸਾਡਾ ਨਾ ਨੁਕਸਾਨ ਹੋਇਆ ਤੇ ਜਿਹੜੇ ਨਿਯਮ ਹੁੰਦੇ ਸਰਕਾਰੀ ਨਿਯਮ, ਉਹਦੇ ਮੁਤਾਬਕ ਤੁਸੀਂ 3 ਵਾਰ ਠੇਕਾ ਕਿਸੇ ਨੂੰ ਐਕਸਟੈਂਡ ਕਰਕੇ ਦੇ ਸਕਦੇ ਹੋ ਤੇ ਤੁਸੀਂ ਸਾਨੂੰ ਐਕਸਟੈਂਡ ਕਰਕੇ ਦੇ ਦਿਓ। ਉਹਦੇ ਵਾਸਤੇ ਪੱਤਰ ਵਿਚਾਰ ਵੀ ਸਾਰਾ ਹੋਇਆ, ਪੱਤਰ ਵਿਹਾਰ ਵੀ ਹੋਇਆ। ਤੇ ਉਸ ਤੋਂ ਬਾਅਦ ਉਹਨਾਂ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਵੀ ਠੇਕੇ ਐਵੇਂ ਨਹੀਂ ਹੁੰਦੇ। ਬੜੀ ਉਦੋਂ ਹੱਥ ਪੱਲੇ ਜੋੜਿਆ, ਇਹਨਾਂ ਨੂੰ ਰਿਕੁਐਸਟ ਕੀਤੀ ਵੀ ਸਰ ਬੱਚਿਆਂ ਦਾ, ਸਾਡੇ ਬੱਚੇ ਬੈਠੇ ਰਹਿਣਗੇ, ਤੁਹਾਡੇ ਬੱਚਿਆਂ ਵਰਗੇ ਆ, ਤਾਂ ਅਸੀਂ ਸਾਡੇ 'ਤੇ ਪਰਉਪਕਾਰ ਕਰੋ। ਇਹਨਾਂ ਨੇ ਕਿਹਾ ਜੀ 50,000 ਰੁਪਈਆ ਲਊਂਗਾ ਤੇ ਮੈਂ ਫਿਰ ਕੰਮ ਕਰਨਾ ਹੈ। ਠੇਕਾ ਜੀ ਉਹਨਾਂ ਨੇ ਐਕਸਟੈਂਡ ਕਰ ਦਿੱਤਾ ਤੇ ਮੇਰੀ ਹੈਸੀਅਤ ਨਹੀਂ ਹੈਗੀ ਉਦੋਂ ਪੈਸੇ ਲੈਣ ਦੀ। ਮੈਂ ਆਪਣੇ ਭਾਈਵਾਲ ਸਾਹਿਬ ਨੂੰ ਪੁੱਛਿਆ, ਕਹਿੰਦੇ ਵੀ ਭਾਜੀ ਆਪਾਂ ਨੂੰ ਪੈਸੇ ਦੇਣ ਦੀ ਕੀ ਲੋੜ ਹੈਗੀ ਆ। ਅਸੀਂ ਫਿਰ ਰਹਿਣ ਦਿੱਤੇ ਜੀ, ਪੈਸੇ ਦਿੱਤੇ ਨਹੀਂ। ਉਸ ਤੋਂ ਬਾਅਦ ਕਰਦਿਆਂ ਕਰਾਉਂਦਿਆਂ ਫਿਰ ਇਹਨਾਂ ਨੇ ਤੰਗ ਕਰਨਾ ਸ਼ੁਰੂ ਕਰ ਦੇਣਾ। ਫਿਰ ਇਹਨਾਂ ਕਿਹਾ ਵੀ ਸਿਵਲ ਹਸਪਤਾਲ ਦੀ ਐਮਰਜੈਂਸੀ ਆ, ਤੁਹਾਡੇ ਕੰਟੀਨ ਦੇ ਮਗਰ ਬਣਾਉਣੀ ਹੈ ਜੀ। ਮਗਰ ਜਿੱਥੇ ਕਸਟਮਰ ਨੂੰ ਬਿਠਾ ਕੇ ਖਾਣਾ ਵਗੈਰਾ ਖਾਂਦੇ ਹਾਂ, ਖਵਾਉਂਦੇ ਹਾਂ, ਉਹ ਕਹਿੰਦੇ ਜੀ ਅਸੀਂ ਜਗ੍ਹਾ ਲੈ ਲੈਣੀ ਆ। ਆਨੇ ਬਹਾਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਤੇ ਬੜੀ ਵਾਰ ਮੈਂ ਮਿਲਿਆ। ਫਿਰ ਮੈਂ ਪਿਛਲੇ 10 ਦਿਨ ਪਹਿਲਾਂ ਮਿਲ ਕੇ ਨਾ ਮੈਂ ਇਹਨੂੰ 25,000 ਰੁਪਇਆ ਕਿਤੋਂ ਇਕੱਠਾ ਕਰਕੇ ਮੈਂ ਚਲੋ ਦੇ ਦਿੰਦਾ ਜੀ, ਚਲੋ ਚੰਗੇ ਨਹੀਂ ਲੱਗੀ ਇੱਥੇ ਰਹਿਣਾ ਵਾ। ਤੇ 25,000 ਰੁਪਇਆ ਮੈਂ ਦੇਣ ਗਿਆ ਤੇ ਮੈਨੂੰ ਕਹਿੰਦੇ ਮੈਂ 25,000 ਰੁਪਇਆ ਮੈਂ ਨਹੀਂ ਲੈਣਾ। ਆਪਣੀ ਗੱਲ ਹੋਈ ਸੀ। ਇੱਕ ਕਹਿੰਦੇ ਤੂੰ ਧਨਵੀਰ ਲੇਟ ਆ, 3 ਮਹੀਨੇ ਤੂੰ ਲੇਟ ਹੋ ਗਿਆ ਵਾ ਤੇ ਚੰਗੇ ਨਹੀਂ ਲੱਗੀ ਇੱਦਾਂ।
ਤੇ ਨਾਲ ਕਹਿੰਦੇ ਵੀ ਬਦਲੀ ਮੇਰੀ ਹੋਣੀ ਨਹੀਂ ਆ, ਬਦਲੀ ਮੇਰੀ ਕੋਈ ਕਰਾ ਨਹੀਂ ਸਕਦਾ, ਵੱਧ ਤੋਂ ਵੱਧ ਤੂੰ ਕਿਸੇ ਕੋਲ ਚੱਲ ਜਾਏਗਾ, ਕਿਸੇ ਲੀਡਰ ਕੋਲ ਚੱਲ ਜਾਏਗਾ, ਬਦਲੀ ਮੇਰੀ ਕੋਈ ਕਰਾ ਨਹੀਂ ਸਕਦਾ, ਰਹਿਣਾ ਮੈਂ ਹੀ ਇੱਥੇ ਐਸਐਮਓ, ਤੇ ਦੁਸ਼ਮਣੀ ਚੰਗੀ ਨਹੀਂ ਹੁੰਦੀ। ਉਸ ਤੋਂ ਬਾਅਦ ਮੇਰੇ ਖਾਣੇ ਖੂਣੇ ਦੇ ਜਿਹੜੇ ਬਿੱਲ ਹੁੰਦੇ ਸੀ, ਕਦੀ ਇਹਨਾਂ ਨੇ ਕਹਿਣਾ ਵੀ ਤੁਹਾਡੀ ਜਿਹੜੀ ਰੋਟੀ ਠਰੂ ਜਾਂਦੀ ਆ ਉਹਦੇ ਵਿੱਚ ਨੁਕਸ ਕੱਢ ਦੇਣਾ। ਮਤਲਬ ਇਹਨਾਂ ਨੇ ਮੈਨੂੰ ਸਿੱਧੇ ਤੌਰ 'ਤੇ ਇਹੋ ਕਿਹਾ ਵੀ ਤੇਰੀ ਜਿਹੜੀ ਠਰੂ ਸੈਂਟਰ ਦੀ ਰੋਟੀ ਜਾਂਦੀ ਆ, ਠਰੂ ਸੈਂਟਰ ਦੀ ਰੋਟੀ ਜਾਂਦੀ ਆ, ਅਸੀਂ ਰੋਟੀ ਬੰਦ ਕਰ ਦੇਣੀ ਆ। ਇਹਨਾਂ ਦੇ ਕੋਈ ਟੀਮ ਦੇ ਬੰਦੇ ਹੀ ਉਹ ਕਹਿੰਦੇ ਵੀ ਅਸੀਂ ਨਾ ਉੱਥੇ ਕੰਟੀਨ ਜਿਹੜੀ ਉੱਥੇ ਖੋਲ੍ਹ ਦੇਣੀ ਆ ਠਰੂ ਸੈਂਟਰ ਦੇ ਵਿੱਚ, ਰਸੋਈ ਉੱਥੇ ਬਣਾ ਦੇਣੀ ਆ। ਮਤਲਬ ਮੈਨੂੰ ਬਹੁਤ ਜ਼ਿਆਦਾ ਉਹਨਾਂ ਨੇ ਪਰੇਸ਼ਾਨ ਕੀਤਾ, ਜਿਹਦੇ ਕਰਕੇ ਮੈਂ ਮਜਬੂਰ ਹੋ ਗਿਆ ਜੀ। ਮੁੜ ਕੇ ਮੈਂ vigilance ਨਾਲ ਗੱਲ ਕੀਤੀ ਹੈ ਤੇ 50,000 ਰੁਪਇਆ ਲਿਆ ਜੀ ਇਹਨਾਂ ਨੇ, ਐਸਐਮਓ ਡਾਕਟਰ ਕਵਲਜੀਤ ਸਿੰਘ ਨੇ ਆਪਣੇ ਦਫ਼ਤਰ ਦੇ ਵਿੱਚ 50,000 ਰੁਪਇਆ ਲੈ ਕੇ ਤੇ ਇਹਨਾਂ ਨੇ ਮੈਨੂੰ ਕਹਿੰਦੇ ਵੀ ਜਾ ਹੁਣ ਤੂੰ ਪਰਵਾਹ ਨਾ ਕਰ, ਹੁਣ ਤੇਰੀ ਵਾਲ ਕੋਈ ਨਹੀਂ ਮਿਲਦਾ। ਤੇ vigilance ਵਾਲੇ ਆਏ ਸੀ ਜੀ ਹੋਈ, ਉਹਨਾਂ ਨੇ ਰੰਗੀ ਹੱਥੀ ਇਹਨਾਂ ਨੂੰ ਕਾਬੂ ਕਰਕੇ ਤੇ 50,000 ਰੁਪਇਆ ਬਰਾਮਦ ਕਰ ਲਿਆ। 100 ਨੋਟ ਸੀ ਜੀ ਜਿਹੜਾ ਹੁੰਦਾ ਵਾ 500 500 ਵਾਲਾ। ਅਗਲੀ ਕਾਰਵਾਈ ਉਹ ਕਰਦੇ ਪਏ ਜੀ।